ਹਾਂਜੀ ਮਿੱਤਰੋ, ਅੱਜ ਤੁਹਾਨੂੰ ਇੱਕ ਬੰਦੇ ਅਜੀਬੋ ਗਰੀਬ ਬੰਦੇ ਦੀ ਵੀਡੀਓ ਦਿਖਾਵਾਂਗੇ, ਜੋ ਕਿ ਬਾਰਾਂ ਲੱਖ ਖਰਚ ਕੇ ਬੰਦੇ ਤੋਂ ਕੁੱਤੇ ਦਾ ਰੂਪ ਧਾਰਨ ਕਰਿਆ ਜਿਸਨੇ, ਤੇ ਉਹ ਅ, ਮੰਨ ਲਓ ਜਾਪਾਨ ਦਾ ਬੰਦਾ ਜਿਹਦਾ ਨਾਂ ਟੋਕੋ ਹੈ। ਦੋਸਤੋ, ਸਾਰਿਆਂ ਨਾਲੋਂ ਪਹਿਲਾਂ ਤਾਂ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਕਰੋ ਤੇ ਲਾਈਕ ਕਰ ਲਿਆ ਕਰੋ ਦੋਸਤੋ, ਤੇ ਤਾਂ ਕਿ ਆਪਾਂ ਐਵੇਂ ਦੀ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਦੋਸਤੋ, ਮੰਨ ਲਓ ਕਿ ਬਾਰਾਂ ਲੱਖ ਰੁਪਇਆ ਖਰਚ ਕੇ ਇੱਕ ਬੰਦਾ ਅ, ਕੁੱਤੇ ਦਾ ਰੂਪ ਧਾਰਿਆ, ਜਿਹਨੇ ਕਿ ਅ, ਬਾਰਾਂ ਲੱਖ ਰੁਪਇਆ ਖਰਚ ਕੇ ਕੁੱਤੇ ਦਾ ਰੂਪ ਧਾਰਿਆ। ਦੇਖਣ ਨੂੰ ਤਾਂ ਉਹ ਕੁੱਤਾ ਲੱਗਦਾ ਤਾਂ, ਪਰ ਉਹ ਹੈਗਾ ਦੋਸਤੋ ਬੰਦਾ ਆ। ਪਰ ਉਹ ਬਾਰਾਂ ਲੱਖ ਰੁਪਇਆ ਖਰਚ ਕੇ ਉਹ ਕੁੱਤਾ ਕੁੱਤੇ ਦਾ ਰੂਪ ਧਾਰ ਕਰ ਸ- ਕਰਿਆ ਉਹਨੇ, ਤਾਂ ਉਹਦਾ ਨਾਂ ਹੈਗਾ ਟੋਕੋ। ਉਹ ਜਾਪਾਨ ਦਾ ਬੰਦਾ ਦੋਸਤੋ, ਤੇ ਇਹਨੇ ਬਾਰਾਂ ਲੱਖ ਰੁਪਇਆ ਖਰਚ ਕੇ ਆਪਣਾ ਰੂਪ ਕੁੱਤੇ ਦੇ ਰੂਪ ਦੇ ਵਿੱਚ ਲੈ ਲਿਆ। ਤੇ ਉਹ ਇਹ ਦੇਖੋ, ਅਜੀਬੋ ਗਰੀਬ ਸ਼ੌਂਕ ਆ ਬੰਦੇ ਦਾ। ਇਹ ਮੰਨ ਲਓ ਕਿ ਕਿਤੇ ਤਾਂ ਲੋਕੀ ਵੀ ਮੰਨ ਲਓ ਪੈਸੇ ਲਾ ਕੇ ਵੀ ਮੰਨ ਲਓ ਫੈਸ਼ਨ ਜਾਂ ਹੋਰ ਕੋਈ ਚੀਜ਼ਾਂ ਆਪਣੇ ਆਪ ਮੋਟੀਵੇਟ ਕਰਦੇ ਨੇ, ਤਾਂ ਇਹ ਬੰਦੇ ਨੇ ਕੀ ਕਰਿਆ ਦੋਸਤੋ, ਬਾਰਾਂ ਲੱਖ ਰੁਪਇਆ ਖਰਚ ਕੇ ਆਪਣੇ ਆਪ ਨੂੰ ਕੁੱਤਾ ਬਣਾਇਆ। ਤਾਂ ਇਹਦੀ ਅਜੀਬ ਜੀ ਆਪਾਂ ਅੱਜ ਕਹਾਣੀ ਲੈ ਕੇ ਤੁਹਾਡੇ ਸਾਹਮਣੇ ਆਏ ਆ ਦੋਸਤੋ। ਇਹ ਬੰਦੇ ਨੇ ਕੀ ਕੀਤਾ ਕਿ ਆਪਣੇ ਆਪ ਨੂੰ ਬਾਰਾਂ ਲੱਖ ਰੁਪਇਆ ਖਰਚ ਕੇ ਕੁੱਤੇ ਦੇ ਵਿੱਚ ਤਬਦੀਲ ਕਰ ਲਿਆ, ਆਪਣੇ ਆਪ ਨੂੰ ਕੁੱਤਾ ਦਿਸਣ ਲਾਇਆ। ਇਹਨੇ ਸ਼ੁਰੂ ਦੇ ਵਿੱਚੋਂ ਇਹਨੇ ਇਹਨੇ ਦੱਸਿਆ ਸੀਗਾ ਵੀ ਮੈਨੂੰ ਕੁੱਤਿਆਂ ਦੇ ਨਾਲ ਬਹੁਤ ਜ਼ਿਆਦਾ ਲਗਨ ਸੀ ਤੇ ਬਹੁਤ ਜ਼ਿਆਦਾ ਪਿਆਰ ਸੀ, ਤੇ ਹੌਲੀ ਹੌਲੀ ਕਰਦਿਆਂ ਇਹਨੇ ਆਪਣੇ ਆਪ ਨੂੰ ਕੁੱਤੇ ਦੇ ਵਿੱਚ ਤਬਦੀਲ ਕਰ ਲਿਆ ਬਾਰਾਂ ਲੱਖ ਰੁਪਇਆ ਖਰਚ ਕੇ।